ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਲੁਧਿਆਣਾ ਦੇ ਘੰਟਾ ਘਰ ਚੌਂਕ ਵਿਖੇ ਸਥਿਤ ਬਾਲਾਜੀ ਹੋਟਲ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਪਿਛਲੇ ਕਾਫੀ ਲੰਮੇ ਸਮੇਂ ਤੋਂ ਨਾਮੀ ਲੈਮਨ ਕੰਪਨੀ ਦੇ ਨਾਮ ਤੇ ਹੋਟਲ ਦੇ ਵਿੱਚ ਕਮਰਿਆਂ ਦੀ ਬੁਕਿੰਗ ਕਰਵਾ ਰਿਹਾ ਸੀ ਅਤੇ ਅੱਜ ਉਸ ਦੇ ਵੱਲੋਂ ਕਮਰੇ ਦੇ ਵਿੱਚ ਖੁਦਕੁਸ਼ੀ ਕਰ ਲਈ ਗਈ ਹੈ। ਉੱਥੇ ਇਸ ਮਾਮਲੇ ਨੂੰ ਲੈ ਕੇ ਪਹੁੰਚੇ ਆਲਾ ਅਧਿਕਾਰੀਆਂ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਜਾਂਚ ਦੇ ਵਿੱਚ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਦੇ ਆਧਾਰ ਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਹੋਟਲ ਵਾਲਿਆਂ ਤੇ ਵੀ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਉਹਨਾਂ ਦੇ ਵੱਲੋਂ ਵੀ ਬਿਨਾਂ ਕਿਸੇ ਆਈਡੀ ਪ੍ਰੂਫ ਤੋਂ ਉਸ ਸ਼ਖਸ ਨੂੰ ਕਮਰਾ ਦਿੱਤਾ ਜਾ ਰਿਹਾ ਸੀ। ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਤੁਹਾਡਾ ਹੋਟਲ ਜੀ?
ਹਾਂਜੀ ਹਾਂਜੀ।
ਤੇ ਸਰ, ਆਹ ਕੀ ਅ, ਬੰਦਾ ਕਦੋਂ ਆਇਆ ਸੀ, ਕੀ ਗੱਲਬਾਤ?
ਜੋ ਸਰ ਨੇ ਦੱਸਿਆ ਉਹੀ ਸੀ।
ਸਰ, ਤੁਸੀਂ ਆਧਾਰ ਕਾਰਡ ਵਗੈਰਾ ਬੰਦੇ ਕੋਲ ਲਿਆ ਹੀ ਨਹੀਂ ਜੀ। ਸਰ, ਕੋਈ ਵੈਰੀਫਿਕੇਸ਼ਨ ਨਹੀਂ ਕੀਤੀ, ਬਿਨਾਂ ਤੁਸੀਂ ਹੋਟਲ 'ਚ ਰੂਮ ਦੇਈ ਜਾਂਦੇ ਜੀ। ਹਾਂਜੀ ਸਰ।
ਅੱਜ ਸਵੇਰੇ ਜਦੋਂ ਬਾਰਾਂ ਵਜੇ ਦਾ ਚੈੱਕ ਆਊਟ ਦਾ ਟਾਈਮ ਸੀਗਾ ਤਾਂ ਦਰਵਾਜ਼ਾ ਨਹੀਂ ਖੋਲ੍ਹਿਆ, ਤਾਂ ਇਹਨਾਂ ਨੇ ਫਿਰ ਚਾਬੀ ਦੂਜੀ ਬਾਹਰੋਂ ਲਵਾ ਕੇ ਕਮਰਾ ਖੋਲ੍ਹਿਆ ਤਾਂ ਅੰਦਰੋਂ ਡੈੱਡ ਬੋਡੀ ਮਿਲੀ ਆ, ਜਿਹਦੀ ਫੋਟੋ ਫਾਟੋਆਂ ਖਿੱਚ ਲਈਆਂ, ਚੈਕਿੰਗ ਕੀਤੀ ਆ। ਅੰਦਰ ਕੁਛ ਬੀਅਰ ਦੀਆਂ ਬੋਤਲਾਂ ਪਈਆਂ ਨੇ, ਕੁਛ ਰਾਤ ਦੇ ਜਿਹੜਾ ਖਾਣਾ ਖੁਣਾ ਖਾਂਦੇ ਭਾਂਡੇ ਪਏ ਆ।
ਇਹਦੀ ਪਛਾਣ ਹੋਈ ਹੈ ਕਿ
ਤੇ ਸਰ, ਇਹ ਅ, ਨਾਲ ਦੇ
ਲਾਸ਼ ਦੀ ਸ਼ਨਾਖਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਉਸ ਤੋਂ ਬਾਅਦ ਤੇ ਸੀਸੀਟੀਵੀ ਜਿਹੜੇ ਲੱਗੇ ਉਹ ਚੈੱਕ ਕਰ ਰਹੇ ਹਾਂ, ਉਸ ਤੋਂ ਬਾਅਦ ਦੱਸ ਸਕਦੇ ਕੀ ਹੈ।
ਤੇ ਸਰ, ਇਹ ਕਦੋਂ ਆਇਆ ਸੀ ਤੇ ਅ, ਇਹਦੇ ਨਾਲ ਸੀਗਾ ਕੋਈ?
ਪਤਾ ਲੱਗਾ
ਇਹ ਕੱਲ੍ਹ ਆਇਆ ਸੀਗਾ, ਇਹਦੇ ਨਾਲ ਇੱਕ ਬੰਦਾ ਹੋਰ ਸੀਗਾ ਜਿਹੜਾ ਸਵੇਰੇ ਕਹਿੰਦੇ ਵੀ ਸਾਢੇ ਪੰਜ ਵਜੇ ਚਲੇ ਗਿਆ ਇੱਥੋਂ ਅਰਲੀ ਮਾਰਨਿੰਗ।
ਹੂੰ
ਪਤਾ ਲੱਗਾ ਜੀ ਕਿਸੇ ਹੋਰ ਦਾ ਐਡਰੈਸ ਲਿਖਾ ਕੇ ਇੱਥੇ ਰਹਿ ਰਹੇ ਸੀਗੇ ਜੀ।
ਉਹ ਵੈਰੀਫਾਈ ਕਰ ਰਹੇ ਹਾਂ ਅਸੀਂ।
ਸਰ, ਤੁਸੀਂ ਕਹਿ ਰਹੇ ਸ਼ਨਾਖਤ ਨਹੀਂ ਹੈ, ਆਧਾਰ ਕਾਰਡ ਵਗੈਰਾ ਨਹੀਂ ਦਿੱਤਾ ਜੀ ਇਹਨੇ ਇੱਥੇ, ਆਈਡੀ ਪ੍ਰੂਫ ਵਗੈਰਾ?
ਨਾ, ਜਿਹਦੇ ਨਾਂ ਤੇ ਬੁਕਿੰਗ ਸੀਗੀ ਉਹ ਬੰਦਾ ਅਸੀਂ ਬੁਲਾ ਲਿਆ ਵਾ, ਉਹ ਕਹਿੰਦਾ ਮੈਂ ਇੱਥੇ ਆਇਆ ਨਹੀਂ, ਉਹ ਵੈਰੀਫਾਈ ਕਰ ਰਹੇ ਹਾਂ, ਤਫਤੀਸ਼ ਕਰ ਰਹੇ ਹਾਂ ਅਸੀਂ।
ਹੂੰ ਤੇ ਸਰ, ਕਾਰਵਾਈ ਹੋਟਲ ਤੇ ਵੀ ਕੀਤੀ ਜਾਊਗੀ?
ਹਾਂਜੀ, ਬਿਲਕੁਲ ਬਿਲਕੁਲ, ਜੋ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਹੋਟਲ ਵਾਲੇ ਤੇ ਕਾਰਵਾਈ? ਠੀਕ ਹੈ ਜੀ।
Thank you.
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।